ਗੱਲ ਫਰਵਰੀ ਅਠਾਰਾਂ ਸੌ ਨੌਂ ਦੀ ਹੈ, ਜਦੋਂ British ਅਫਸਰ ਸਰ ਚਾਰਲਸ ਮੈਟਕਾਫ ਭਾਰਤ ਤੇ ਪੰਜਾਬ ਦੀਆਂ ਹੱਦਾਂ ਦੇ ਚੱਲ ਰਹੇ ਰੌਲੇ ਦਾ ਹੱਲ ਕਰਨ ਸੰਬੰਧੀ ਸ਼੍ਰੀ ਅੰਮ੍ਰਿਤਸਰ ਸਾਹਿਬ ਆਇਆ ਹੋਇਆ ਸੀ। ਮੈਟਕਾਫ ਚਾਹੁੰਦਾ ਸੀ ਕਿ ਬ੍ਰਿਟਿਸ਼ ਇੰਡੀਆ ਤੇ ਪੰਜਾਬ ਵਿਚਕਾਰ ਪੱਕੀ ਹੱਦਬੰਦੀ ਕਰਕੇ ਰੌਲਾ ਮੁਕਾਇਆ ਜਾਵੇ। ਇਸ ਦੇ ਲਈ ਉਹ ਅੰਮ੍ਰਿਤਸਰ ਦਾ ਇਕਰਾਰਨਾਮਾ ਕਰਨ ਇੱਥੇ ਆਇਆ। ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਉਹ ਵੀ ਅੰਮ੍ਰਿਤਸਰ ਸਾਹਿਬ ਹੀ ਸਨ। ਉਸ ਸਮੇਂ ਮੈਟਕਾਫ ਦੇ ਨਾਲ ਇੱਕ ਫੌਜ ਦੀ ਟੁਕੜੀ ਜਾਂ ਪਲਟਨ ਵੀ ਸੀ, ਜਿਹੜੀ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਭਰਤੀ ਕੀਤੇ ਸਿਪਾਹੀ ਸੀ, ਉਹ ਵੀ ਆਏ ਸੀ, ਕਿਉਂਕਿ ਉਦੋਂ ਪੰਜਾਬ ਵੱਖਰਾ ਦੇਸ਼ ਸੀ ਤੇ ਭਾਰਤ ਉੱਪਰ ਅੰਗਰੇਜ਼ਾਂ ਦਾ ਕਬਜ਼ਾ ਸੀ, ਪਰ ਪੰਜਾਬ ਆਜ਼ਾਦ ਸੀ। ਇਸ ਪਲਟਨ ਦੇ ਲਗਭਗ ਸੌ ਭਾਰਤੀ ਫੌਜੀ ਅੰਮ੍ਰਿਤਸਰ ਸਾਹਿਬ ਦੀਆਂ ਗਲੀਆਂ 'ਚ ਖੱਪ ਰੌਲਾ ਕਰਨ ਲੱਗੇ। ਇਹ ਬੜ੍ਹਕਾਂ ਮਾਰਦੇ ਮਾਰਦੇ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਆ ਗਏ, ਜਿੱਥੇ ਰੂਹਾਨੀ ਕੀਰਤਨ ਚੱਲ ਰਿਹਾ ਸੀ। ਜਦੋਂ ਖੱਪ ਰੌਲੇ ਦੀਆਂ ਆਵਾਜ਼ਾਂ ਅੰਦਰ ਜਾਣ ਲੱਗੀਆਂ ਤਾਂ ਅਕਾਲੀ ਫੂਲਾ ਸਿੰਘ ਨੇ ਤਿੰਨ ਨਿਹੰਗ ਸਿੰਘਾਂ ਨੂੰ ਬਾਹਰ ਭੇਜਿਆ ਕਿ ਰੌਲਾ ਬੰਦ ਕਰਵਾ ਕੇ ਆਓ। ਜਦੋਂ ਨਿਹੰਗ ਸਿੰਘਾਂ ਨੇ ਖੱਪ ਕਰ ਰਹੇ ਮੈਟਕਾਫ ਦੇ ਇਹਨਾਂ ਫੌਜੀਆਂ ਨੂੰ ਬੇਨਤੀ ਕੀਤੀ ਵੀ ਇੱਥੇ ਸ੍ਰੀ ਦਰਬਾਰ ਸਾਹਿਬ ਨੇੜੇ ਰੌਲਾ ਨਾ ਪਾਓ, ਅੰਦਰ ਕੀਰਤਨ 'ਚ ਵਿਘਨ ਪੈ ਰਿਹਾ, ਤਾਂ ਉਹਨਾਂ ਫੌਜੀਆਂ ਨੇ ਨਿਹੰਗਾਂ ਦਾ ਮਜ਼ਾਕ ਉਡਾਉਣਾ ਸ਼ੁਰੂ ਕਰਤਾ ਤੇ ਇੱਕ ਨਿਹੰਗ ਸਿੰਘ ਦੀ ਦਸਤਾਰ ਲਾਹ ਦਿੱਤੀ, ਜਿਹੜੀ ਲਹਿ ਕੇ ਜ਼ਮੀਨ ਤੇ ਡਿੱਗ ਪਈ। ਇਹ ਖਬਰ ਅਕਾਲ ਤਖਤ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਨੂੰ ਮਿਲੀ ਕਿ ਬਾਹਰ ਰੌਲਾ ਪਾ ਰਹੇ ਬ੍ਰਿਟਿਸ਼ ਇੰਡੀਆ ਦੇ ਫੌਜੀਆਂ ਨੇ ਨਿਹੰਗ ਸਿੰਘ ਦੀ ਦਸਤਾਰ ਲਾਹ ਕੇ ਜ਼ਮੀਨ ਤੇ ਸੁੱਟ ਦਿੱਤੀ ਹੈ ਤੇ ਉਹ ਸਿੰਘਾਂ ਦਾ ਮਜ਼ਾਕ ਉਡਾ ਰਹੇ ਆ। ਅਕਾਲੀ ਫੂਲਾ ਸਿੰਘ ਆਪਣੇ ਨਾਲ ਹੋਰ ਨਿਹੰਗ ਸਿੰਘਾਂ ਨੂੰ ਲੈ ਕੇ ਬਾਹਰ ਆ ਗਏ। ਅਕਾਲੀ ਜੀ ਨੇ ਉਹਨਾਂ ਨੂੰ ਵਰਜਿਆ ਕਿ ਮੁਆਫੀ ਮੰਗਣ ਨੂੰ ਕਿਹਾ, ਪਰ ਉਹ ਮੰਨੇ ਨਹੀਂ। ਤਕਰਾਰ ਵਧਣ ਕਰਕੇ ਆਪਸ 'ਚ ਗੋਲੀ ਚੱਲ ਪਈ ਤੇ ਖਾਲਸੇ ਦੀਆਂ ਸ੍ਰੀ ਸਾਹਿਬ ਮਿਆਨਾਂ 'ਚੋਂ ਆਈਆਂ ਬਾਹਰ। ਅਕਾਲੀ ਫੂਲਾ ਸਿੰਘ ਤੇ ਉਹਨਾਂ ਦੇ ਸਾਥੀ ਨਿਹੰਗ ਸਿੰਘਾਂ ਨੇ ਬ੍ਰਿਟਿਸ਼ ਭਾਰਤ ਦੇ ਫੌਜ ਦੀ ਸਾਰੀ ਪਲਟਨ ਵੱਢ ਸੁੱਟੀ ਤੇ ਕਈਆਂ ਦੀ ਮੌਤ ਵੀ ਹੋ ਗਈ। ਮਹਾਰਾਜਾ ਰਣਜੀਤ ਸਿੰਘ ਦੇ ਦਖਲ ਦੇਣ ਕਰਕੇ ਭਾਰਤੀ ਫੌਜੀਆਂ ਦੇ ਮੁਆਫੀ ਮੰਗਣ ਤੋਂ ਬਾਅਦ ਇਹ ਲੜਾਈ ਬੰਦ ਹੋਈ, ਨਹੀਂ ਤਾਂ ਸ਼ਾਇਦ ਸਾਰੀ ਪਲਟਨ ਹੀ ਖਤਮ ਹੋ ਜਾਂਦੀ। ਅਗਲੇ ਦਿਨ ਅੰਮ੍ਰਿਤਸਰ ਦੇ ਇਕਰਾਰਨਾਮੇ ਤੇ ਦਸਤਖਤ ਕੀਤੇ ਗਏ ਤੇ ਮਹਾਰਾਜਾ ਰਣਜੀਤ ਸਿੰਘ ਨੇ ਸਰ ਮੈਟਕਾਫ ਨੂੰ ਇਸ ਲੜਾਈ ਦੇ ਕਾਰਨਾਂ ਬਾਰੇ ਦੱਸਿਆ ਵੀ ਦਰਬਾਰ ਸਾਹਿਬ ਦੇ ਕੀਰਤਨ 'ਚ ਵਿਘਨ ਪਾਉਣ ਤੇ ਸਿੰਘ ਦੀ ਦਸਤਾਰ ਉਤਾਰ ਦੇਣ ਦਾ ਸਿੱਖ ਧਰਮ 'ਚ ਮਤਲਬ ਕੀ ਹੈ। ਪਰ ਇਸ ਤੋਂ ਬਾਅਦ ਅੰਗਰੇਜ਼ਾਂ ਨੇ ਭਾਰਤ ਦੇ ਵਿੱਚ ਅਕਾਲੀ ਫੂਲਾ ਸਿੰਘ ਦੇ ਉੱਤੇ ਮੁਕੱਦਮਾ ਦਰਜ ਕਰਤਾ ਤੇ ਉਹ ਅਕਾਲੀ ਫੂਲਾ ਸਿੰਘ ਨੂੰ ਗ੍ਰਿਫਤਾਰ ਕਰਕੇ ਭਾਰਤ ਲਿਜਾਣਾ ਚਾਹੁੰਦੇ ਸੀ, ਪਰ ਉਹ ਕਦੇ ਵੀ ਆਪਣੇ ਇਸ ਮਕਸਦ 'ਚ ਕਾਮਯਾਬ ਨਾ ਹੋ ਸਕੇ। ਇਹ ਸੀ ਸ੍ਰੀ ਅਕਾਲ ਤਖਤ ਦਾ ਜਥੇਦਾਰ, ਜਿਸ ਦੇ ਦਿਲ 'ਚ ਸ੍ਰੀ ਦਰਬਾਰ ਸਾਹਿਬ 'ਚ ਹੋ ਰਹੇ ਗੁਰਬਾਣੀ ਕੀਰਤਨ, ਸਿੱਖ ਦੀ ਦਸਤਾਰ ਤੇ ਸਿੱਖ ਧਰਮ ਪ੍ਰਤੀ ਇੰਨਾ ਸਤਿਕਾਰ ਸੀ ਕਿ ਜਦੋਂ ਕਿਸੇ ਨੇ ਕੌਮ ਨੂੰ ਵੰਗਾਰਿਆ, ਉਦੋਂ ਹੀ ਖੰਡਾ ਚੁੱਕ ਕੇ ਤੁਰ ਪਿਆ। ਪਰ ਅੱਜ ਵਾਲਿਆਂ ਨੂੰ ਨਾ ਤਾਂ ਕੀਰਤਨ 'ਚ ਵਿਘਨ ਦਾ ਫਰਕ ਹੈ, ਨਾ ਹੀ ਸਿੱਖਾਂ ਦੀ ਥਾਂ ਥਾਂ ਰੁਲਦੀ ਦਸਤਾਰ ਦਾ ਫਿਕਰ ਤੇ ਨਾ ਹੀ ਕਿਸੇ ਹੋਰ ਗੱਲ ਦੀ ਚਿੰਤਾ। ਪਤਾ ਨਹੀਂ ਕਦੋਂ ਸਾਨੂੰ ਅਕਾਲੀ ਫੂਲਾ ਸਿੰਘ ਵਰਗੇ ਉੱਚੇ ਕਿਰਦਾਰ ਵਾਲਾ ਤੇ ਕੌਮ ਨੂੰ ਸਮਰਪਿਤ ਜਥੇਦਾਰ ਨਸੀਬ ਹੋਵੇਗਾ।